60% ਹੋਣੇ ਚਾਹੀਦੇ ਐਕਟਿਵ ਕਾਊਂਟ, ਜਿਹਨੂੰ ਆਪਾਂ ਮੋਟਿਲਿਟੀ ਕਹਿ ਦਿੰਦੇ ਆ। ਤੇ ਨਿਕਲਦੀ ਹੈ ਸਾਰੀ 10 ਜਾਂ 10 ਤੋਂ ਵੀ ਥੱਲੇ, 12, 15, 20, 25, 25 ਤੋਂ ਉੱਤੇ ਕੋਈ ਵੀ ਨਹੀਂ ਜਾਂਦਾ ਅੱਜ ਦੀ ਡੇਟ 'ਚ, ਕਿਉਂਕਿ ਖਾਣ ਪਾਣ ਸਿਸਟਮ ਇਦਾਂ ਦਾ ਹੋ ਗਿਆ ਨਾ। ਆਯੁਰਵੇਦ ਇਹ ਕਹਿੰਦਾ ਵੀ ਘਰ ਦੇ ਵਿੱਚ ਪਈ ਤੁਹਾਡੇ ਇੱਕ ਕਾਮਨ ਜੀ ਚੀਜ਼, ਤੁਹਾਨੂੰ ਸਪਰਮ ਕਾਊਂਟ ਕਹਿੰਦੇ ਤੁਸੀਂ, ਉਹ ਤੋਂ ਇਲਾਵਾ ਜਿਹੜੀਆਂ ਜਿਹੜੀਆਂ ਪ੍ਰੋਬਲਮਸ ਹੁੰਦੀਆਂ, ਈਡੀ ਦੀ ਪ੍ਰੋਬਲਮ ਆ ਗਈ, ਹੋਰ ਪ੍ਰੋਬਲਮ ਆ ਗਈ, ਪ੍ਰੀ ਮੈਚੁਰ ਦੀ ਪ੍ਰੋਬਲਮ ਆ ਗਈ, ਕਿਹੜੀਆਂ ਕਿਹੜੀਆਂ ਗੱਲਾਂ ਕਰਕੇ ਤੁਸੀਂ ਆਪਣੇ ਪਾਰਟਨਰ ਮੂਹਰੇ ਸ਼ਰਮਿੰਦੇ ਹੁੰਦੇ ਹੋ, ਜੋ ਵੀ ਤੁਸੀਂ ਉਹਦਾ ਨਾਂ ਰੱਖ ਲਓ, ਕਿਸੇ ਤਰ੍ਹਾਂ ਦੀ ਵੀ ਕਮਜ਼ੋਰੀ ਜਿਹਦੇ ਨਾਲ ਤੁਹਾਡੇ ਪਾਰਟਨਰ ਦੇ ਉੱਤੇ ਤੁਹਾਡਾ ਡਾਇਰੈਕਟਲੀ ਇੰਪੈਕਟ ਜਾਂਦਾ ਵੀ ਮੇਰਾ ਪਾਰਟਨਰ ਕਮਜ਼ੋਰ ਏ, ਤੇ ਉਹ ਜਿਹੜੀ ਕਮਜ਼ੋਰੀ ਹੈ ਤੁਹਾਡੀ, ਬਿਨਾਂ ਕਿਸੇ ਵੈਦ ਤੋਂ, ਬਿਨਾਂ ਕਿਸੇ ਹਕੀਮ ਤੋਂ, ਬਿਨਾਂ ਕਿਸੇ ਡਾਕਟਰ ਤੋਂ, ਬਿਨਾਂ ਆਈਵੀਐਫ ਤੋਂ, ਇੱਕ ਟਕਾ ਵੀ ਲਾਏ ਬਗੈਰ, 1 ਰੁਪਈਆ ਵੀ ਕਿਸੇ ਡਾਕਟਰ ਨੂੰ ਦੇਣ ਤੋਂ ਬਗੈਰ ਜੇ ਤੁਹਾਡੀ ਮਸਲਾ ਹੱਲ ਹੋ ਜੇ, ਪ੍ਰੋਬਲਮ ਤੁਹਾਡੀ ਸੋਲਵ ਹੋ ਜੇ, ਉਹ ਵੀ ਪਰਮਾਨੈਂਟ। ਪਰਮਾਨੈਂਟ ਤੋਂ ਭਾਵ ਅਰਥ ਇਹ ਵੇ ਕਿ ਜਿਹੜਾ ਬੱਚਾ ਤੁਸੀਂ ਲੈਣ ਲਈ ਇੱਕ ਵਾਰੀ ਪੈਸੇ ਖਰਚਦੇ ਹੋ, ਆਈਵੀਐਫ ਕਰਾਉਂਦੇ ਹੋ, ਲੱਖਾਂ ਰੁਪਈਏ ਲਾਉਂਦੇ ਹੋ, ਗਾਂਹ ਤੁਹਾਨੂੰ ਔਲਾਦ ਦੀ ਲੋੜ ਨਹੀਂ ਪੈਣੀ। ਦੂਜੇ ਬੱਚੇ ਵਾਰੀ ਫਿਰ ਕਰੋਗੇ, ਫਿਰ ਸਾਰਾ ਕੁਝ ਸਾਈਕਲ ਸਾਰਾ ਰਿਪੀਟ ਕਰੋਗੇ।